ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ ਗੁਆਰੇਰੀ। ਰੈਣਿ ਦਿਨਸੁ ਰਹੈ ਇਕ ਰੰਗਾ, ਪ੍ਰਭ ਕੋ ਜਾਣੈ ਸਦ ਹੀ ਸੰਗਾ। ਠਾਕੁਰ ਨਾਮ ਕੀਓ ਉਨ ਵਰਤਨ, ਤ੍ਰਿਪਤ ਅਘਾਵਣ ਹਰ ਕੇ ਦਰਸ਼ਨ। ਹਰ ਸੰਗ ਰਾਤੇ ਮਨ ਤਨ ਹਰੇ, ਗੁਰ ਪੂਰੇ ਕੀ ਸਰਨੀ ਪਰੇ। ਰਹਾਉ। ਚਰਨ ਕਮਲ ਆਤਮ ਆਧਾਰ, ਏਕ ਨਿਹਾਰੈ ਆਗਿਆਕਾਰ। ਏਕੋ ਬਣਜ ਏਕੋ ਵਿਵਹਾਰੀ, ਅਵਰ ਨ ਜਾਣੈ ਬਿਨ ਨਿਰੰਕਾਰੀ। ਹਰਖ ਸੋਗ ਦੁਹੂੰ ਤੇ ਮੁਕਤੇ, ਸਦਾ ਅਲਿਪਤ ਜੋਗ ਅਰ ਜੁਗਤੇ। ਦੀਸੇ ਸਭ ਮੈਂ ਸਭ ਤੇ ਰਹਤੇ, ਪਾਰ ਬ੍ਰਹਮ ਕਾ ਓਏ ਧਿਆਨ ਧਰਤੇ। ਸੰਤਨ ਕੀ ਮਹਿਮਾ ਕਵਣ ਬਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਪਾਰ ਬ੍ਰਹਮ ਮੋਹਿ ਕਿਰਪਾ ਕੀਜੈ, ਧੂਰ ਸੰਤਨ ਕੀ ਨਾਨਕ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਇਕਿਆਸੀ ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਹਦੇ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਹਰ ਸੰਗ ਰਾਤੇ ਮਨ ਤਨ ਹਰੇ, ਗੁਰ ਪੂਰੇ ਕੀ ਸ਼ਰਨੀ ਪਰੇ ਰਹਾਉ। ਗੁਰੂ ਸੰਗਤ ਜੀ, ਸਿੱਖੀ ਦਾ ਬਹੁਤ ਵੱਡਾ ਸਿਧਾਂਤ ਹੈ, ਉਹ ਹੈ ਸ਼ਰਨ ਸਿਧਾਂਤ।
ਉਹਦੀ ਸ਼ਰਨ ਵਿੱਚ ਆਉਣਾ। ਵੈਸੇ ਨੀਤੀ ਦੇ ਚਾਰ ਭੇਦ ਹਨ, ਸ਼ਾਮ, ਦਾਮ, ਦੰਡ, ਭੇਦ। ਸ਼ਾਮ ਦਾ ਅਰਥ ਹੁੰਦਾ ਹੈ ਕਿ ਸ਼ਰਨ ਵਿੱਚ ਆਉਣਾ, ਸਮਰਪਣ ਹੋਣਾ। ਹੁਣ ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਸਾਨੂੰ ਪ੍ਰਾਪਤ ਕੀ ਹੁੰਦਾ ਹੈ? ਇੱਕ ਬੰਦਾ ਬਹੁਤ ਦੁਖੀ ਸੀ, ਤੁਰਿਆ ਜਾ ਰਿਹਾ, ਭਟਕ ਰਿਹਾ। ਇੱਕ ਜਗ੍ਹਾ ਉਹਦੇ ਕੰਨਾਂ ਦੇ ਵਿੱਚ ਆਵਾਜ਼ ਪਈ। ਉਹ ਭਾਲ ਕਿਸ ਗੱਲ ਦੀ ਕਰ ਰਿਹਾ ਸੀ ਕਿ ਮੈਨੂੰ ਸੁੱਖ ਚਾਹੀਦਾ ਹੈ, ਮੈਂ ਬਹੁਤ ਦੁਖੀ ਹਾਂ। ਸਾਧ ਸੰਗਤ ਜੀ, ਜਿਸ ਵੇਲੇ ਉਹਦੇ ਕੰਨਾਂ ਵਿੱਚ ਆਵਾਜ਼ ਪੈਂਦੀ ਹੈ, ਉਹ ਅਸਥਾਨ ਸੀ ਗੁਰੂ ਦਾ ਘਰ। ਉੱਥੋਂ ਆਵਾਜ਼ ਕੰਨਾਂ ਵਿੱਚ ਪਈ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਬੜੀ ਤੇਜ਼ੀ ਦੇ ਨਾਲ ਉਹਦੇ ਕਦਮ ਜਿਹੜੇ ਸਨ ਗੁਰੂ ਘਰ ਦੇ ਵੱਲ ਆਉਣੇ ਸ਼ੁਰੂ ਹੋ ਗਏ। ਜਿਸ ਵੇਲੇ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ, ਗੁਰੂ ਦੇ ਦਰਬਾਰ ਵਿੱਚ ਪਹੁੰਚਦਾ ਹੈ, ਉੱਥੇ ਫਿਰ ਉਹਦੇ ਕੰਨਾਂ ਵਿੱਚ ਆਵਾਜ਼ ਆਉਂਦੀ ਹੈ, ਸ਼ਬਦ ਪੜ੍ਹਿਆ ਜਾ ਰਿਹਾ ਸੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਵੀ ਇਹਦੀ ਸ਼ਰਨ ਵਿੱਚ ਆ ਕੇ ਚਿੰਤਾ ਵੀ ਉਤਰ ਜਾਂਦੀ ਹੈ। ਅਵਰ ਨਾ ਸੂਝੇ ਦੂਜੀ ਠਾਹਰ, ਹਾਰ ਪਰਿਓ ਤੋ ਦੁਆਰੀ, ਲੇਖਾ ਛੋੜ ਅਲੇਖੈ ਛੂਟੈ ਹਮ ਨਿਰਗੁਣ ਲੇਹੋ ਵਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਇਹ ਬਾਰੀ। ਕਈ ਵੇਲੇ ਨਾ ਸਾਨੂੰ ਲੱਗਦਾ ਕਿ ਮੈਂ ਚਿੰਤਾ ਦੇ ਵਿੱਚ ਹਾਂ, ਸਾਰੇ ਦੁੱਖ ਦੁਨੀਆ ਦੇ ਮੈਨੂੰ ਚੰਬੜ ਗਏ ਆ, ਸਾਰੇ ਦੁੱਖਾਂ ਦੇ ਵਿੱਚ ਮੈਂ ਘਿਰਿਆ ਗਿਆ। ਸਾਧ ਸੰਗਤ ਜੀ ਧਿਆਨ ਦਿਓ ਜਰਾ, ਚਿੰਤਾ। ਇੱਕ ਬੰਦਾ ਸੀ ਤੇ ਉਹਦੀ ਉਮਰ ਸੀ ਪੰਤਾਲੀ ਕੁ ਸਾਲ ਦੀ, ਉਹ ਡਿਪਰੈਸ਼ਨ ਵਿੱਚ ਆ ਗਿਆ ਤੇ ਉਹਦੀ ਘਰ ਵਾਲੀ ਉਹਨੂੰ ਡਾਕਟਰ ਦੇ ਕੋਲ ਲੈ ਗਈ, ਜਿਹੜਾ ਮਨੋਵਿਗਿਆਨੀ ਸੀ ਉਹਦੇ ਕੋਲ ਲੈ ਗਈ। ਤੇ ਡਾਕਟਰ ਬੜਾ ਸਿਆਣਾ ਸੀ। ਡਾਕਟਰ ਕਹਿੰਦਾ, ਭੈਣ ਜੀ ਤੁਸੀਂ ਬਾਹਰ ਜਾਓ, ਮੈਂ ਇਹਦੇ ਨਾਲ ਗੱਲ ਕਰਨੀ।
ਉਹਨੂੰ ਪੁੱਛਦਾ ਵੀ ਤੂੰ ਪੜ੍ਹਿਆ ਕਿੰਨਾ? ਕਹਿੰਦਾ ਜੀ ਮੈਂ ਦਸ ਕਲਾਸਾਂ ਪੜ੍ਹਿਆ। ਉਹ ਕਹਿੰਦਾ ਇੱਕ ਕੰਮ ਕਰੇਗਾ? ਕਹਿੰਦਾ ਦੱਸੋ। ਕਹਿੰਦਾ ਦੇਖ, ਜਦੋਂ ਤੂੰ ਦਸਵੀਂ ਕਲਾਸ ਪੜ੍ਹਦਾ ਸੀ ਕਿੰਨੇ ਕੁ ਵਿਦਿਆਰਥੀ ਤੇਰੇ ਨਾਲ ਪੜ੍ਹਦੇ ਸੀ? ਕਹਿੰਦਾ ਦੋ ਤਿੰਨ ਕਲਾਸਾਂ ਸੀ ਤੇ ਘੱਟੋ ਘੱਟ ਇੱਕ ਸੌ ਵੀਹ ਬੱਚੇ ਸਨ। ਕਹਿੰਦਾ ਇੱਕ ਕੰਮ ਕਰ, ਮੈਂ ਸ਼ਰਤੀਆ ਇਲਾਜ ਕਰਾਂਗਾ ਤੇਰਾ, ਤੇਰਾ ਡਿਪਰੈਸ਼ਨ ਤੋਂ ਤੈਨੂੰ ਮੈਂ ਬਾਹਰ ਕੱਢ ਦਿਆਂਗਾ। ਤੇ ਕਰਨਾ ਕੀ ਹੈ? ਕਹਿੰਦਾ ਸਕੂਲ ਚਲੇ ਜਾ, ਉਹ ਇੱਕ ਸੌ ਵੀਹ ਬੱਚਿਆਂ ਦੀ ਲਿਸਟ ਲੈ ਲਾ, ਜਿੰਨੇ ਤੈਨੂੰ ਯਾਦ ਹੈ ਤੇ ਉਹਨਾਂ ਨੂੰ ਮਿਲ ਕੇ ਆ, ਕੀ ਕਰਦੇ ਆ, ਹੁਣ ਕਿੱਥੇ ਆ, ਉਹ ਸਾਰਾ ਪੂਰਾ ਬਾਇਓਡਾਟਾ ਇਕੱਠਾ ਕਰਕੇ ਲਿਆ। ਚਲਾ ਗਿਆ ਸਕੂਲ, ਉਹਨੂੰ ਰਜਿਸਟਰ ਮਿਲ ਗਿਆ, ਸਾਰੇ ਯਾਦ ਆ ਗਏ। ਫਿਰ ਇਕੱਲੇ ਇਕੱਲੇ ਕੋਲ ਗਿਆ, ਇਕੱਲੇ ਇਕੱਲੇ ਦੇ ਘਰ ਗਿਆ। ਇੱਕ ਸੌ ਵੀਹਾਂ ਦੇ ਵਿੱਚੋਂ ਉਹਨੂੰ ਸੱਤਰ ਬੰਦੇ ਮਿਲੇ। ਸੱਤਰਾਂ ਦੇ ਵਿੱਚੋਂ ਅੱਧੇ ਬੰਦੇ ਤਾਂ ਇੰਨੇ ਦੁਖੀ ਸਨ, ਕੋਈ ਬਿਮਾਰੀ ਕਰਕੇ ਬੈੱਡ 'ਤੇ ਪਿਆ ਹੈ, ਕੋਈ ਕੋਸ ਕਰਾਂ, ਕੋਈ ਕਿਸੇ ਤਰ੍ਹਾਂ, ਕੋਈ ਐਕਸੀਡੈਂਟ ਕਰਕੇ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ, ਕੋਈ ਕੁਛ ਕਿੱਦਾਂ ਪਿਆ। ਤੇ ਸਾਰਿਆਂ ਦੇ ਕੋਲ ਜਾਂਦਾ। ਦੋ ਚਾਰ ਬੰਦੇ ਮਿਲੇ ਜਿਹੜੇ ਬੜੇ ਖੁਸ਼ ਸੀ, ਨਹੀਂ ਤਾਂ ਸਾਰੇ ਸੱਤਰ ਦੇ ਸੱਤਰ ਜਿਹੜੇ ਆ, ਕੋਈ ਨਾ ਕੋਈ ਦੁੱਖ, ਕੋਈ ਬੱਚਾ ਨਹੀਂ ਹੈ, ਕਿਸੇ ਦੇ ਬੱਚਾ ਤੇ ਬੱਚਾ ਸੇਵਾ ਨਹੀਂ ਕਰਦਾ, ਬਹੁਤ ਕੁਛ ਉਹ ਦੁੱਖ ਦੇ। ਜਦੋਂ ਉਹ ਆਉਂਦਾ ਹੈ ਨਾ ਡਾਕਟਰ ਦੇ ਕੋਲ ਤੇ ਕਹਿੰਦਾ ਵੀ ਗਿਆ ਸੀ? ਕਹਿੰਦਾ ਹਾਂ, ਇੱਕ ਸੌ ਵੀਹ ਬੱਚੇ ਸੀ ਮੇਰੇ ਨਾਲ ਜਿਹੜੇ ਪੜ੍ਹਦੇ ਸੀ ਦਸਵੀਂ ਦੇ ਵਿੱਚ, ਤੇ ਸੱਤਰ ਬੰਦਿਆਂ ਦੀ ਮੈਂ ਗੱਲਬਾਤ ਕਰਕੇ ਆਇਆ, ਇੱਕ ਮਹੀਨਾ ਲੱਗ ਗਿਆ, ਪਰ ਮੈਨੂੰ ਸਮਝ ਆ ਗਈ ਆ ਵੀ ਉਹਨਾਂ ਨਾਲੋਂ ਤਾਂ ਮੈਂ ਬਹੁਤ ਚੰਗਾ ਵਾਂ। ਜਿੰਨੇ ਦੁੱਖ ਉਹਨਾਂ ਕੋਲ ਹੈ ਨਾ, ਉਹਨਾਂ ਨਾਲੋਂ ਤਾਂ ਮੈਂ ਤਾਂ ਬਹੁਤ ਚੰਗਾ। ਮੇਰੇ ਕੋਲ ਬੱਚੇ ਵੀ ਆ, ਮੇਰੇ ਕੋਲ ਕਾਰੋਬਾਰ ਵੀ ਆ, ਮੇਰੇ ਕੋਲ ਘਰ ਵਾਲੀ ਵੀ ਆ ਤੇ ਘਰ ਵੀ ਆ, ਮੇਰੇ ਕੋਲ ਸਾਰਾ ਕੁਝ ਹੈ। ਮੈਂ ਐਵੇਂ ਡਿਪਰੈਸ਼ਨ 'ਚ ਆ ਗਿਆ, ਐਵੇਂ ਚਿੰਤਾ 'ਚ ਆ ਗਿਆ, ਮੇਰੇ ਨਾਲੋਂ ਤਾਂ ਜ਼ਿਆਦਾ ਉਹ ਦੁਖੀ ਹੈ। ਸਤਿਗੁਰੂ ਇਹੀ ਗੱਲ ਸਮਝਾਉਂਦੇ ਆ, ਭਾਈ ਜਦੋਂ ਦੇਖੇਗਾ ਨਾ ਦੁਨੀਆ ਨੂੰ ਦੇਖੇਗਾ। ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ। ਅਸੀਂ ਨਾ ਦੁਖੀ ਹੋ ਜਾਂਦੇ ਹਾਂ, ਚਿੰਤਾ ਦੇ ਵਿੱਚ, ਡਿਪਰੈਸ਼ਨ 'ਚ ਆ ਜਾਂਦੇ ਹਾਂ ਕਿ ਮੈਂ ਹੀ ਦੁਖੀ ਹਾਂ, ਦੁਨੀਆ ਵਿੱਚ ਸਭ ਤੋਂ ਵੱਡਾ ਦੁਖੀ ਮੈਂ ਹਾਂ। ਪਰ ਜਦੋਂ ਅਸੀਂ ਦੁਨੀਆ ਨੂੰ ਦੇਖਦੇ ਹਾਂ ਫਿਰ ਸਾਨੂੰ ਪਤਾ ਲੱਗਦਾ ਵੀ ਸਾਡੇ ਨਾਲ ਵੀ ਵੱਡੇ ਵੱਡੇ ਬੈਠੇ ਆ। ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਵਾਇਆ ਜਗ, ਉੱਚੇ ਚੜ੍ਹ ਕੇ ਵੇਖਿਆ ਘਰ ਘਰ ਇਹਾ ਅੱਗ। ਉੱਚੇ ਚੜ੍ਹ ਕੇ ਭਾਵ ਮੈਂ ਜਦੋਂ ਉੱਚੀ ਅਵਸਥਾ ਨੂੰ ਪ੍ਰਾਪਤ ਕੀਤਾ, ਗਿਆਨ ਪ੍ਰਾਪਤ ਕੀਤਾ, ਦੇਖਿਆ ਕਿ ਸਾਰੇ ਦੁਖੀ ਹੈ। ਅੱਗੇ ਆਪਣਾ ਸਾਰਾ ਆਪਣੇ ਆਪਾਂ ਸਾਰੇ ਜਾਣਦੇ ਹਾਂ, ਘਰਾਂ ਦੇ ਵਿੱਚ ਅੰਗੀਠੀ ਵਿੱਚ ਅੱਗ ਬਲਦੀ ਹੁੰਦੀ ਸੀ ਤੇ ਚਿਮਨੀ ਹੁੰਦੀ ਸੀ ਤੇ ਚਿਮਨੀ ਦੇ ਵਿੱਚੋਂ ਧੂੰਆਂ ਬਾਹਰ ਨਿਕਲਦਾ ਹੁੰਦਾ ਸੀ, ਹਰੇਕ ਘਰ ਤੋਂ ਨਿਕਲਦਾ ਸੀ, ਤੇ ਅੱਗ ਅੱਜ ਵੀ ਬਲਦੀ ਹੈ।
ਅੱਜ ਗੈਸ ਆ ਗਈ ਹੈ, ਪਰ ਅੱਗ ਤਾਂ ਅੱਜ ਵੀ ਬਲਦੀ ਪਈ ਹੈ ਨਾ। ਦੁਖੀ ਹਰੇਕ ਬੰਦਾ, ਕਈਆਂ ਦਾ ਧੂੰਆਂ ਨਿਕਲ ਜਾਂਦਾ, ਕਈ ਰੌਲਾ ਪੈ ਜਾਂਦਾ, ਕਈਆਂ ਦਾ ਨਹੀਂ ਪੈਂਦਾ, ਦੁਖੀ ਸਾਰੇ ਹੀ ਹੈ। ਪਰ ਗੁਰੂ ਮਹਾਰਾਜ ਨੇ ਕਿਹਾ ਵੀ ਨਾਨਕ ਦੁਖੀਆ ਸਭ ਸੰਸਾਰ, ਨਾਲ ਗੱਲ ਕਹੀ, ਮੰਨੇ ਨਾਉ ਸੋਈ ਜਿਨ ਜਾਏ, ਔਰੀ ਕਰਮ ਨਾ ਲੇਖੇ ਲਾਏ। ਜਿਹੜਾ ਨਾਮ ਨਾਲ ਜੁੜ ਗਿਆ ਉਹ ਚਿੰਤਾ ਤੋਂ ਰਹਿਤ ਹੋ ਗਿਆ। ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਇਹ ਤਾਂ ਆਉਂਦਾ ਰਹਿੰਦਾ, ਦੁੱਖ ਸੁੱਖ ਚੱਲਦਾ। ਜਿੱਦਣ ਇਹ ਜੀਵਨ ਦੇ ਵਿੱਚ ਆ, ਕਦੋਂ ਸਮਝ ਆਏਗੀ? ਜਦੋਂ ਉਹਦੀ ਸ਼ਰਨ ਵਿੱਚ ਆਵਾਂਗੇ। ਮੈਂ ਗੱਲ ਕਰ ਰਿਹਾ ਸੀ, ਉਹ ਬੰਦਾ ਆਇਆ ਸ਼ਰਨ ਵਿੱਚ ਤੇ ਉਹਨੂੰ ਆ ਕੇ ਸਮਝ ਆਈ ਕਿ ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਮੈਂ ਤੇਰੀ ਸ਼ਰਨ ਵਿੱਚ ਆਇਆ। ਗੁਰੂ ਰਾਮਦਾਸ ਜੀ ਕਹਿੰਦੇ ਨਾ, ਸਤਿਗੁਰੂ ਜੀ ਹੁਣ ਮੈਂ ਤੇਰੀ ਸ਼ਰਨ ਵਿੱਚ ਆਇਆ। ਅਬ ਹਮ ਚਲੀ ਠਾਕੁਰ ਪੈਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਅਬ ਤੇ ਹੁਣ, ਜਬ ਤੇ ਉਹਦਾ ਮਤਲਬ ਹੀ ਹੁਣ, ਮੈਂ ਹੁਣ ਤੇਰੀ ਸ਼ਰਨ ਵਿੱਚ ਆਇਆ, ਭਾਵੇਂ ਤੂੰ ਰੱਖ ਲਾ ਭਾਵੇਂ ਮਾਰ, ਜਿਉਂ ਭਾਵੇ ਤਿਉਂ ਰੱਖ ਲੈ। ਹਮ ਸ਼ਰਨ ਪ੍ਰਭ ਆਏ RAM ਰਾਜੇ, ਹਮ ਭੂਲ ਬਿਗਾੜੈ ਦਿਨ ਸਰਾਤ ਹਰ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ ਦੇ ਮਤ ਸਮਝਾਏ। ਤੇਰੀ ਸ਼ਰਨ ਵਿੱਚ ਆਇਆ ਮੈਂ, ਹੁਣ ਭਟਕਦਾ ਨਹੀਂ ਆ। ਲੋਕਾਂ ਨੇ ਚੰਗਾ ਵੀ ਕਹਿਣਾ, ਸਾਧ ਸੰਗਤ ਜੀ ਜਦੋਂ ਆਪਾਂ ਸੰਗਤ ਕਰਦੇ ਆ ਨਾ, ਲਓ ਜੀ ਇਹਨੂੰ ਕੰਮ ਕੋਈ ਨਹੀਂ ਹੈ, ਤੇ ਜੇ ਨਹੀਂ ਜਾਂਦੇ ਗੁਰਦੁਆਰੇ ਕਹਿੰਦੇ ਜੀ ਇਹ ਗੁਰਦੁਆਰੇ ਨਹੀਂ ਜਾਂਦੇ, ਤੇ ਲੋਕੀ ਥੋੜ੍ਹੇ ਚੰਗਾ ਸਮਝਦੇ ਆ। ਕਹਿੰਦੇ ਲੋਕਣ ਕੀ ਚਤਰਾਹੀ ਉਪਮਾ ਤੈ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਸਤਿਗੁਰੂ ਕਹਿੰਦੇ ਜਿੱਦਣ ਆਏਗਾ ਨਾ, ਮਨ ਕਰਕੇ ਤਨ ਕਰਕੇ ਹਰਿਆ ਭਰਿਆ ਹੋ ਜਾਏਗਾ। ਜਿਹੜੇ ਬੂਟਿਆਂ ਨੂੰ, ਜਿਹੜੇ ਪੌਦਿਆਂ ਨੂੰ ਪਾਣੀ ਮਿਲ ਜਾਂਦਾ ਉਹ ਹਰੇ ਭਰੇ ਰਹਿੰਦੇ ਆ। ਜਿਹਨੂੰ ਸਤਿਗੁਰੂ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਜਿਹੜੇ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਜਾਂਦੇ ਆ, ਸਤਿਗੁਰ ਕਹਿੰਦੇ ਹਰ ਸੰਗ ਰਾਤੇ ਮਨ ਤਨ ਹਰੇ। ਕਦੋਂ ਮਨ ਤਨ ਹਰਿਆ ਹੋਣਾ? ਜਿੱਦਣ ਉਹਦਾ ਨਾਮ ਮਿਲਦਾ। ਰੋਜ਼ ਪੜ੍ਹਦੇ ਆ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਹਰ ਸੰਗ ਰਾਤੇ ਮਨ ਤਨ ਹਰੇ। ਕਦੋਂ ਕਹਿੰਦੇ ਗੁਰ ਪੂਰੇ ਕੀ ਸਰਨੀ ਪਰੇ। ਜਦੋਂ ਪੂਰੇ ਗੁਰੂ ਦੀ ਸ਼ਰਨ ਵਿੱਚ ਆਏ ਰਹਾਉ। ਆਰੰਭ ਕਰਦੇ ਸ਼ਬਦ ਸਤਿਗੁਰੂ ਕਹਿੰਦੇ ਰੈਣ ਦਿਨਸ ਰਹੇ ਇਕ ਰੰਗਾ। ਰਾਤ ਦਿਨ ਇੱਕ ਪਰਮੇਸ਼ਰ ਦੇ ਪਿਆਰ ਦੇ ਵਿੱਚ ਰਹਿੰਦਾ ਹੈ। ਪ੍ਰਭ ਕੋ ਜਾਣੈ ਸਦ ਹੀ ਸੰਗਾ। ਉਹ ਰੱਬ ਨੂੰ ਆਪਣੇ ਨੇੜੇ ਸਮਝਦਾ ਹੈ।
ਅਸੀਂ ਪਾਪ ਕਦੋਂ ਕਰਦੇ ਹਾਂ? ਜਦੋਂ ਅਸੀਂ ਰੱਬ ਨੂੰ ਦੂਰ ਸਮਝਦੇ ਹਾਂ। ਪਾਤਸ਼ਾਹ ਕਹਿੰਦੇ ਨਿਕਟ ਬੂਝੇ ਸੋ ਬੁਰਾ ਕਿਉਂ ਕਰੇ। ਜਿਹੜਾ ਰੱਬ ਨੂੰ ਨੇੜੇ ਸਮਝਦਾ ਉਹ ਰੱਬ ਕਦੇ ਕੰਮ ਬੁਰਾ ਕਰੇਗਾ ਨਹੀਂ, ਕਿ ਰੱਬ ਦੇਖਦਾ। ਆ ਪੜ੍ਹਦੇ ਨਾ, ਇਹ ਪੜ੍ਹਨ ਵਾਸਤੇ ਨਹੀਂ ਹੈ, ਇਹ ਸ਼ਬਦ ਜਿਹੜੇ ਸਾਡੇ ਜੀਵਨ ਵਾਸਤੇ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲ। ਪ੍ਰਭ ਕੋ ਜਾਣੇ ਸਦ ਹੀ ਸੰਗਾ, ਠਾਕੁਰ ਨਾਮ ਕੀਓ ਉਨ ਵਰਤਨ। ਬਰਤਨ ਕਹਿੰਦੇ ਆ ਜਿਹੜੀ ਚੀਜ਼ ਹਮੇਸ਼ਾ ਸਾਡੀ ਵਰਤੋਂ ਦੇ ਵਿੱਚ ਆਉਂਦੀ ਹੈ। ਆ ਸ਼ਬਦ ਪੜ੍ਹਦੇ ਨਾ ਗੁਰੂ ਮਹਾਰਾਜ ਜੀ ਦਾ, ਕਹਿੰਦੇ ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ, ਗੁਣ ਨਿਧਾਨ ਭਗਤਨ ਕੋ ਬਰਤਨ। ਜਿਹੜੇ ਗੁਣਾਂ ਦਾ ਖਜ਼ਾਨਾ ਨਾ, ਇਹ ਭਗਤਾਂ ਦਾ ਬਰਤਨ ਹੈ, ਜਿਹੜੀ ਵਰਤੋਂ ਦੇ ਵਿੱਚ ਚੀਜ਼ ਹੈ, ਹਮੇਸ਼ਾ ਉਹਨੂੰ ਜਪਦੇ ਆ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਠਾਕੁਰ ਨਾਮ ਦਿਓ ਉਨ ਬਰਤਨ, ਤ੍ਰਿਪਤ ਅਗਾਵਣ ਹਰ ਕੇ ਦਰਸ਼ਨ। ਜਦੋਂ ਸਤਿਗੁਰੂ ਦੇ ਦਰਸ਼ਨ ਕਰਦੇ ਆ, ਸਤਿਗੁਰੂ ਦੀ ਬਾਣੀ ਪੜ੍ਹਦੇ ਆ, ਉਹ ਤ੍ਰਿਪਤ ਹੋ ਜਾਂਦੇ, ਰੱਜ ਜਾਂਦੇ। ਅਗਾ ਅਗਾਵ ਕਹਿੰਦੇ ਆ ਜਿਹੜੇ ਰੱਜ ਜਾਂਦੇ, ਤ੍ਰਿਪਤ ਹੋ ਜਾਂਦੇ ਆ। ਤ੍ਰਿਪਤ ਅਗਾਵਣ ਹਰ ਕੇ ਦਰਸ਼ਨ, ਹਰ ਸੰਗ ਰਾਤੇ ਮਨ ਤਨ ਹਰੇ, ਗੁਰ ਪੂਰੇ ਕੀ ਸ਼ਰਨੀ ਪਰੇ। ਰਹਾਉ। ਚਰਨ ਕਮਲ ਆਤਮ ਆਧਾਰ। ਆਧਾਰ ਦਾ ਅਰਥ ਹੁੰਦਾ ਸਹਾਰਾ। ਜਿਸ ਤਰ੍ਹਾਂ ਆਪਾਂ ਸ਼ਬਦ ਪੜ੍ਹਦੇ ਨਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਉਹ ਮੇਰਾ ਆਧਾਰ ਹੈ, ਉਹ ਮੇਰਾ ਸਹਾਰਾ ਹੈ। ਜਦੋਂ ਸਤਿਗੁਰੂ ਦਾ ਨਾਮ ਸਾਡੀ ਆਤਮਾ ਦਾ ਸਹਾਰਾ ਬਣ ਗਿਆ ਨਾ, ਚਰਨ ਕਮਲ ਆਤਮ ਆਧਾਰ, ਏਕ ਨਿਹਾਰੈ ਆਗਿਆਕਾਰ। ਆਗਿਆਕਾਰੀ ਕਿਹਨੂੰ ਕਹਿੰਦੇ ਆ? ਸਤਿਗੁਰੂ ਕਹਿੰਦੇ ਜਿਹੜਾ ਏਕ ਨਿਹਾਰੈ, ਜਿਹੜਾ ਇਹ ਸਭ ਪਾਸੇ ਇੱਕ ਨੂੰ ਦੇਖਦਾ ਵੀ ਪਰਮਾਤਮਾ ਇੱਕ ਹੈ, ਏਕ ਨਿਹਾਰੈ ਆਗਿਆਕਾਰ। ਵੀ ਇਹ ਨਹੀਂ ਕਿ ਇੱਥੇ ਬੈਠੇ ਆ ਸਾਨੂੰ ਗੁਰੂ ਦਾ ਡਰ ਹੈ। ਆਮ ਕਰਕੇ ਕਹਿੰਦੇ ਵੀ ਗੁਰਦੁਆਰੇ ਝੂਠ ਨਹੀਂ ਬੋਲਣਾ, ਗੁਰਦੁਆਰੇ ਗਾਲ ਨਹੀਂ ਕੱਢਣੀ ਚਾਹੀਦੀ। ਮਤਲਬ ਇਹਦਾ ਹੋ ਗਿਆ ਵੀ ਅਸੀਂ ਬਾਹਰ ਝੂਠ ਬੋਲ ਸਕਦੇ ਹਾਂ, ਬਾਹਰ ਅਸੀਂ ਗਾਲਾਂ ਕੱਢ ਸਕਦੇ ਹਾਂ। ਉਹ ਲਿਖਿਆ ਹੁੰਦਾ ਨਾ ਗੁਰਦੁਆਰੇ ਗੁਰਦੁਆਰੇ ਅੰਦਰ ਸ਼ਰਾਬ ਪੀ ਕੇ ਆਉਣਾ ਮਨ੍ਹਾ ਹੈ, ਮਤਲਬ ਬਾਹਰ ਤੁਸੀਂ ਪੀ ਸਕਦੇ ਹੋ, ਤੇ ਮਤਲਬ ਬਾਹਰ ਰੱਬ ਨਹੀਂ ਹੈ, ਤੇ ਗੁਰਦੁਆਰੇ ਦੇ ਵਿੱਚ ਹੀ, ਇਸ ਬਿਲਡਿੰਗ ਦੇ ਵਿੱਚ ਹੀ ਹੈ, ਚਾਰ ਦੀਵਾਰੀ ਦੇ ਵਿੱਚ ਵੀ ਇੱਥੇ ਝੂਠ ਨਹੀਂ ਬੋਲਣਾ, ਇੱਥੇ ਗਲਤ ਕੰਮ ਨਹੀਂ ਕਰਨਾ, ਫਿਰ ਅਸੀਂ ਸਭ ਜਗ੍ਹਾ ਕਰ ਲਈਏ। ਕਹਿੰਦੇ ਨਹੀਂ ਭਾਈ, ਏਕ ਨਿਹਾਰੈ, ਉਹ ਆਗਿਆਕਾਰੀ ਹੈ ਜਿਹੜਾ ਇੱਕ ਇੱਕ ਨੂੰ ਦੇਖਦਾ ਸਭ ਜਗ੍ਹਾ। ਏਕ ਨਿਹਾਰੈ ਆਗਿਆਕਾਰ, ਏਕੋ ਬਣਜ ਏਕੋ ਵਿਵਹਾਰੀ। ਇੱਕੋ ਹੀ ਬਣਜ ਹੈ, ਇੱਕ ਹੀ ਉਹਦਾ ਵਪਾਰ ਕਰਨ ਵਾਲਾ। ਅਵਰ ਨਾ ਜਾਣਸ ਬਿਨ ਨਿਰੰਕਾਰੀ, ਫਿਰ ਕਿਸੇ ਨੂੰ ਨਹੀਂ ਜਾਣਦਾ ਨਿਰੰਕਾਰ ਤੋਂ ਬਿਨਾਂ, ਪਰਮੇਸ਼ਰ ਤੋਂ ਬਿਨਾਂ।
ਜਿਨ੍ਹਾਂ ਨੂੰ ਰੰਗ ਲੱਗਾ ਨਾ, ਉਹਨਾਂ ਦੀ ਗੱਲ ਕਰਦੇ ਆ। ਕਹਿੰਦੇ ਹਰਖ ਸੋਗ ਦੋਹੋਂ ਤੇ ਮੁਕਤੇ। ਹਰਖ ਕਹਿੰਦੇ ਖੁਸ਼ੀ, ਸੋਗ ਕਹਿੰਦੇ ਗਮੀ। ਉਹ ਦੋਨੇ ਅਵਸਥਾ ਦੇ ਵਿੱਚ ਮੁਕਤ ਹੁੰਦੇ ਆ। ਹਰਖ ਸੋਗ ਦੋਹੋਂ ਤੇ ਮੁਕਤੇ। ਇਹ ਨਹੀਂ ਕਿ ਜੇ ਖੁਸ਼ੀ ਆ ਗਈ ਤੇ ਇੰਨਾ ਖੁਸ਼ ਹੋ ਗਿਆ ਰੱਬ ਹੀ ਭੁੱਲ ਗਿਆ, ਤੇ ਗਮੀ ਆ ਗਈ ਇੰਨੇ ਰੋਏ ਆ ਰੱਬ ਫਿਰ ਭੁੱਲ ਗਿਆ। ਸਤਿਗੁਰ ਕਹਿੰਦੇ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ। ਹਰਖ ਸੋਗ ਤੇ ਰਹੇ ਅਤੀਤਾ ਤਿਨ ਜਗ ਤਤ ਪਛਾਨ। ਹਰਖ ਸੋਗ ਦੋਨਾਂ ਨੂੰ ਇੱਕੋ ਜਿਹਾ ਸਮਝਦੇ। ਹਰਖ ਸੋਗ ਦੋਹੋਂ ਤੇ ਮੁਕਤੇ ਸਦਾ ਅਲਿਪਤ ਜੋਗ ਅਰ ਜੁਗਤੇ। ਅਰ ਦਾ ਅਰਥ ਹੁੰਦਾ ਅਤੇ। ਜਦੋਂ ਗੁਰਬਾਣੀ ਦੇ ਵਿੱਚ ਆਇਆ ਨਾ ਅਰ, ਅਰ ਸ਼ਬਦ ਕਲਗੀਧਰ ਪਾਤਸ਼ਾਹ ਨੇ ਵਰਤਿਆ ਵਰਤਿਆ ਉਹਦਾ ਅਰਥ ਉੱਥੇ ਅਰਥ ਹੈ ਬੈਰੀ। ਪਾਤਸ਼ਾਹ ਕਹਿੰਦੇ ਸਦਾ ਅਲਿਪਤ ਜੋਗ ਅਰ ਜੁਗਤੇ, ਦੋਨਾਂ ਦਾ ਅਰਥ ਹੈ ਕਿ ਜੁੜਨਾ। ਜਿਹੜਾ ਜੁੜਿਆ ਹੋਇਆ ਨਾ ਉਹ ਸਦਾ ਅਲਿਪਤ, ਲਿਪਤ ਨਹੀਂ ਰਹਿੰਦਾ, ਅਲਿਪਤ ਐੜਾ ਅਗੇਤਰ ਲੱਗ ਗਿਆ। ਸਦਾ ਅਲਿਪਤ ਜੋਗ ਅਰ ਜੁਗਤੇ ਦੀਸੇ ਸਭ ਮੈਂ ਸਭ ਤੇ ਰਹਤੇ। ਉਹ ਸਾਰਿਆਂ ਨੂੰ ਦਿਖਦੇ ਆ ਪਰ ਰਹਿੰਦੇ ਸਾਰਿਆਂ ਤੋਂ ਨਿਰਲੇਪ ਹੈ। ਰਹਿੰਦੇ ਸੰਸਾਰ ਦੇ ਵਿੱਚ ਆ ਪਰ ਸੰਸਾਰ ਦੇ ਵਿੱਚ ਉਹਨਾਂ ਦੀ ਪਕੜ ਕੋਈ ਨਹੀਂ ਹੈ। ਰਹਿੰਦੇ ਪਰਿਵਾਰ ਦੇ ਵਿੱਚ ਹੈ ਪਰ ਪਕੜ ਨਹੀਂ ਹੈ। ਅਸੀਂ ਦੁਖੀ ਕਿਉਂ ਹੁੰਦੇ ਆ? ਸਾਡੀ ਪਕੜ ਹੁੰਦੀ ਹੈ। ਦੀਸੇ ਸਭ ਮੈਂ ਸਭ ਤੇ ਰਹਤੇ। ਗੁਰੂ ਮਹਾਰਾਜ ਕਹਿੰਦੇ ਨਾ, ਕਲਗੀਧਰ ਪਾਤਸ਼ਾਹ ਕਹਿੰਦੇ ਰੇ ਮਨ ਐਸੋ ਕਰ ਸੰਨਿਆਸਾ, ਘਰ-ਬਾਰ ਛੱਡਣ ਦੀ ਲੋੜ ਨਹੀਂ ਹੈ। ਕਿੱਦਾਂ ਦਾ ਸੰਨਿਆਸ ਧਾਰਨ ਕਰਨਾ? ਰੇ ਮਨ ਐਸੋ ਕਰ ਸੰਨਿਆਸਾ ਬਨ ਸੇ ਸਦਨ ਸਭੇ ਕਰ ਸਮਝੋ ਮਨ ਹੀ ਮਾਹੇ ਉਦਾਸਾ। ਆਪਣੇ ਸਦਨ ਨੂੰ, ਆਪਣੇ ਘਰ ਨੂੰ ਜੰਗਲ ਸਮਝੋ। ਆਏ ਅਸੀਂ ਪ੍ਰਾਹੁਣੇ ਆ, ਇਹਦੇ ਵਿੱਚ ਅਸੀਂ ਸਦਾ ਨਹੀਂ ਰਹਿ ਸਕਦੇ। ਕਿੰਨੇ ਚਲੇ ਗਏ, ਕਿੰਨੇ ਚਲੇ ਜਾਣਗੇ। ਅੱਜ ਜਿੱਥੇ ਬੈਠੇ ਆ ਨਾ ਆਪਾਂ ਧਰਤੀ ਤੇ, ਪਤਾ ਨਹੀਂ ਕਿੰਨੇ ਕੁ ਮਰ ਗਏ, ਕਿੰਨੇ ਕੁ ਚਲੇ ਗਏ। ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਪਰ ਉਹ ਯਾਦ ਰਹਿੰਦੇ ਆ। ਸਤਿਗੁਰੂ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਜੀਵਨ ਦੇ ਵਿੱਚ ਪਰਮੇਸ਼ਰ ਨਾਲ ਆਪਣਾ ਸੰਬੰਧ ਕਾਇਮ ਕੀਤਾ। ਆਹ ਸ਼ਬਦ ਪੜ੍ਹਿਆ ਜਾਂਦਾ ਹੈ ਨਾ ਗੁਰੂ ਅਰਜਨ ਸਾਹਿਬ ਦਾ, ਕਹਿੰਦੇ ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸੁਧਾਰੈ ਕਰ ਮੁਨ ਜਨ ਸੇਵਾ। ਵੱਡੇ ਵੱਡੇ ਦੇਵੀ ਦੇਵਤੇ ਚਲੇ ਗਏ ਪਰ ਉਹ ਹਮੇਸ਼ਾ ਜੀਂਦੇ ਰਹਿੰਦੇ ਆ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਅੱਜ ਵੀ ਹੈ। ਜੇ ਆਪਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਪੰਜ ਪਿਆਰਿਆਂ ਨੂੰ ਯਾਦ ਕਰਦੇ ਹਾਂ, ਉਹਨਾਂ ਸਿੱਖਾਂ ਨੂੰ ਯਾਦ ਕਰਦੇ ਹਾਂ, ਉਹ ਅੱਜ ਵੀ ਹੈ।
ਅੱਜ ਵੀ ਹਨ। ਕਾਰਨ ਕਿਉਂਕਿ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਉਹ ਆਤਮਿਕ ਮੌਤੇ ਨਹੀਂ ਮਰਦੇ। ਸਰੀਰ ਤਾਂ ਇੱਕ ਦਿਨ ਖਤਮ ਹੁੰਦਾ ਹੀ ਆ, ਪਰ ਉਹ ਉੱਪਰ ਉੱਠ ਜਾਂਦੇ ਆ, ਪਰਮੇਸ਼ਰ ਦੀ ਰਹਿਮਤ ਨੂੰ ਪ੍ਰਾਪਤ ਕਰਦੇ ਨੇ। ਸਾਧ ਸੰਗਤ ਜੀ, ਪਰਮੇਸ਼ਰ ਸਤਿਗੁਰੂ ਮਹਾਰਾਜ ਜਦੋਂ ਰਹਿਮਤ ਕਰਦੇ ਆ ਨਾ, ਕਹਿੰਦੇ ਭਾਈ ਦਿਸੇ ਸਭ ਮੈਂ ਸਭ ਤੇ ਰਹਤੇ, ਪਾਰ ਬ੍ਰਹਮ ਕਾ ਉਹ ਧਿਆਨ ਧਰਤੇ। ਉਹ ਰੱਬ ਦਾ ਧਿਆਨ ਧਰਦੇ, ਅਕਾਲ ਪੁਰਖ ਦੇ ਧਿਆਨ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲੈਂਦੇ ਆ। ਸੰਤਨ ਕੀ ਮਹਿਮਾ ਕਵਣ ਬਖਾਨੋ, ਜਿਹੜੇ ਪ੍ਰਭੂ ਦੇ ਪਿਆਰੇ ਗੁਰਸਿੱਖ ਸੰਤ ਜਨ, ਉਹਨਾਂ ਦੀ ਮਹਿਮਾ ਵਖਿਆਣ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹਨਾਂ ਨੇ ਘਾਲਣਾ ਬਹੁਤ ਕੀਤੀ ਹੁੰਦੀ ਹੈ, ਉਹਨਾਂ ਨੇ ਕਮਾਈ ਬਹੁਤ ਕੀਤੀ ਹੁੰਦੀ। ਸੰਤਨ ਕੀ ਮਹਿਮਾ ਕਵਣ ਬਖਾਨੋ, ਕਹਿੰਦੇ ਕੌਣ ਵਖਿਆਣ ਕਰ ਸਕਦਾ? ਜਿਹੜੇ ਪ੍ਰਭੂ ਦੇ ਪਿਆਰੇ, ਆਪਾਂ ਰੋਜ਼ ਪੜ੍ਹਦੇ ਹਾਂ, ਮੰਨੇ ਕੀ ਗਤ ਕਹੀ ਨਾ ਜਾਏ, ਉਹਨਾਂ ਦੀ ਗਤ ਮਤਲਬ ਅਵਸਥਾ ਕਹੀ ਨਹੀਂ ਜਾ ਸਕਦੀ। ਜੇ ਕੋ ਕਹੈ ਪਿੱਛੇ ਪਛਤਾਏ, ਜੇ ਕੋਈ ਕਹਿੰਦਾ ਨਾ, ਕਹਿੰਦੇ ਪਛਤਾਉਂਦਾ ਵੀ ਘਟ ਗਿਆ ਹੈ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾਵੈ ਕਰਨ ਵਿਚਾਰ। ਬੈਠ ਕੇ ਆਪਾਂ ਵਿਚਾਰ ਕਰ ਰਹੇ ਹਾਂ ਨਾ, ਜਿਹੜਾ ਨੇ ਮੰਨਿਆ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ। ਇਹ ਸਵਾਲ ਕੀਤਾ ਹੋਣਾ ਨਾ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਜੇ ਅਸੀਂ ਮੰਨਾਂਗੇ, ਕਹਿੰਦੇ ਮੰਨੋ ਭਾਈ ਕੀ ਹੋਏਗਾ? ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੂੰਹ ਚੋਟਾਂ ਨਾ ਖਾਏ, ਮੰਨੈ ਜਮ ਕੇ ਸਾਥ ਨਾ ਜਾਏ। ਕਿੰਨਾ ਕੁਝ ਦੱਸ ਦਿੱਤਾ। ਕਹਿੰਦੇ ਮੰਨ ਕੇ ਤਾਂ ਦੇਖ, ਤੂੰ ਮੰਨੇਗਾ ਤੈਨੂੰ ਇੰਨੀਆਂ ਵੱਡੀਆਂ ਅਵਸਥਾ ਦੇ ਪਦਵੀਆਂ ਪ੍ਰਾਪਤ ਹੋ ਜਾਣਗੀਆਂ, ਮੰਨੇ ਤਾਂ ਸਹੀ। ਕਿਉਂਕਿ ਜੀਵਨ ਦੇ ਵਿੱਚ ਮੰਗਦੇ ਆ, ਮੰਨਦੇ ਨਹੀਂ। ਮੈਂ ਆਪਣੇ ਸਮੇਤ ਗੱਲ ਕਰਦਾ। ਕਹਿੰਦੇ ਇੱਕ ਰੱਬ ਦੇ ਕੋਲ ਰੋਜ਼ ਆਉਂਦਾ ਸੀ, ਰੋਜ਼ ਆਉਂਦਾ ਸੀ ਗੁਰਦੁਆਰੇ, ਰੋਜ਼ ਗੁਰੂ ਦੇ ਕੋਲ ਆ ਕੇ ਡਿਮਾਂਡ ਰੱਖਦਾ ਸੀ। ਉਹਦੀਆਂ ਮੰਗਾਂ ਬਥੇਰੀਆਂ ਪੂਰੀਆਂ ਕਰ ਦਿੱਤੀਆਂ ਰੱਬ ਨੇ, ਬਹੁਤ ਮੰਗਾਂ ਪੂਰੀਆਂ ਕਰ ਦਿੱਤੀਆਂ। ਫਿਰ ਕਦੇ-ਕਦੇ ਆਉਣਾ ਸ਼ੁਰੂ ਕਰ ਦਿੱਤਾ। ਕਦੇ-ਕਦੇ ਮਤਲਬ ਜਿੱਦਣ ਉਹਨੂੰ ਲੋੜ ਪੈਂਦੀ ਸੀ ਉੱਦਣ ਮੰਗਣ, ਜਦੋਂ ਕੰਮ ਚਾਹੀਦਾ ਸੀ, ਕੋਈ ਕੰਮ ਹੁੰਦਾ ਸੀ ਉੱਦਣ। ਤੇ ਫਿਰ ਇੱਕ ਦਿਨ ਗੁਰੂ ਨੇ ਕਹਿ ਦਿੱਤਾ, ਕਹਿੰਦਾ ਫਿਰ ਮੰਗਣੇ ਆਉਂਦਾ ਜਾਂ ਮਿਲਣ ਵੀ ਆਉਂਦਾ ਕਦੇ? ਵੀ ਰੋਜ਼ ਮੰਗਣੇ ਆਉਂਦਾ, ਕਦੇ ਮਿਲਣ ਵੀ ਆ ਜਾਇਆ ਕਰ। ਤੇ ਜਿੱਦਣ ਮਿਲਣ ਆਇਆ ਨਾ, ਤੇ ਭਾਵ ਤੁਸੀਂ ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ, ਕਹਿੰਦੇ ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਸ। ਜਿੱਦਣ ਉਹਨੂੰ ਮਿਲਣ ਆ ਗਏ ਕਿ ਅਸੀਂ ਮਿਲਣਾ, ਅਸੀਂ ਸਤਿਗੁਰੂ ਦੇ ਕੋਲ ਆਏ ਹਾਂ, ਮੰਗਦੇ ਹਾਂ, ਮੰਗਣਾ ਵੀ ਉਹਦੇ ਕੋਲ ਹੀ ਹੈ, ਮਿਲਾਂਗੇ ਨਾ ਤੇ ਉਹਨੇ ਆਪਣੇ ਆਪ ਦੇ ਦੇਣਾ, ਉਹਨੇ ਆਪੇ ਨਾਲ ਬਖਸ਼ਿਸ਼ ਕਰ ਦੇਣੀ। ਤੂੰ ਆਪ ਰਹਿਮਤ ਕਰਦਾ, ਉਹ ਆਪ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਕਹਿੰਦੇ ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਜਿਹੜੇ ਪ੍ਰਭੂ ਦੇ ਪਿਆਰੇ ਗੁਰਸਿੱਖ ਜਨ, ਸੰਤਨ ਕੀ ਮਹਿਮਾ ਕਵਣ ਵਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ।
ਜਿੱਦਾਂ ਰੱਬ ਅਗਾਧ ਬੋਧ ਹੈ ਨਾ, ਇਸੇ ਤਰ੍ਹਾਂ ਪ੍ਰਭੂ ਦੇ ਪਿਆਰੇ ਵੀ ਅਗਾਧ ਬੋਧ ਹੋ ਜਾਂਦੇ ਜਿਹੜੇ ਰੱਬ ਦੇ ਨਾਲ ਜੁੜ ਜਾਂਦੇ ਆ। ਤੇ ਆਖਰ ਵਿੱਚ ਕਹਿੰਦੇ ਸਤਿਗੁਰੂ ਜੀ ਕਿਰਪਾ ਕਰ ਦਿਓ, ਸਾਡੇ ਤੇ ਵੀ ਕਰ ਦਿਓ। ਪਾਰ ਬ੍ਰਹਮ ਮੋਹਿ ਕਿਰਪਾ ਕੀਜੈ, ਹੇ ਪਾਰ ਬ੍ਰਹਮ ਪਰਮੇਸ਼ਰ ਜੀ ਮੇਰੇ ਤੇ ਰਹਿਮਤ ਕਰ ਦਿਓ। ਧੂਰ ਸੰਤਨ ਕੀ ਨਾਨਕ ਦੀਜੈ, ਮੈਨੂੰ ਵੀ ਪਿਆ ਪ੍ਰਭੂ ਪਿਆਰਿਆਂ ਦੀ ਸੰਤਾਂ ਸੰਤ ਜਨ ਪਰਮਾਸ਼ ਪਰਮੇਸ਼ਰ ਦੇ ਜਿਹੜੇ ਪਿਆਰੇ ਆ ਉਹਨਾਂ ਦੀ ਚਰਨ ਧੂੜ ਮਿਲ ਜੇ, ਉਹਨਾਂ ਦੀ ਸੰਗਤ ਮੈਨੂੰ ਮਿਲ ਜੇ। ਰੋਜ਼ ਪੜ੍ਹਦੇ ਹਾਂ, ਰੋਜ਼ ਪੜ੍ਹਦੇ ਹਾਂ, ਅੰਤਰ ਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੁਰੇ। ਮੇਰੀ ਸ਼ਰਧਾ ਹੈ, ਕਿਹੜੀ ਮੰਗੀ ਹੈ? ਕਹਿੰਦੇ ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੈ। ਉਹ ਗੁਰਸਿੱਖਾਂ ਦੀ, ਸੰਤਾਂ ਪ੍ਰਭੂ ਦੇ ਪਿਆਰਿਆਂ ਦੀ ਚਰਨ ਧੂੜ ਪ੍ਰਾਪਤ ਹੋ ਜਾਏ, ਉਹਨਾਂ ਦੀ ਸੰਗਤ ਮਿਲ ਜਾਏ। ਤੇ ਜਿਨ੍ਹਾਂ ਨੂੰ ਮਿਲ ਜਾਂਦੀ ਹੈ, ਸਤਿਗੁਰੂ ਕਹਿੰਦੇ ਭਾਈ ਹਰ ਸੰਗ ਰਾਤੇ ਮਨ ਤਨ ਹਰੇ, ਉਹਨਾਂ ਦਾ ਮਨ ਵੀ ਤੇ ਉਹਨਾਂ ਦਾ ਤਨ ਵੀ ਹਰਿਆ ਭਰਿਆ। ਕਦੋਂ? ਕਹਿੰਦੇ ਗੁਰਪੁਰੇ ਕੀ ਸ਼ਰਨੀ ਪਰੇ, ਜਿਹਦਾ ਪੂਰੇ ਗੁਰੂ ਦੀ ਉਹ ਸ਼ਰਨ ਵਿੱਚ ਆ ਜਾਂਦੇ ਆ। ਕੋਈ ਵੀ ਹੋਵੇ ਜਿਹਦੇ ਉੱਪਰ ਪਰਮਾਤਮਾ ਕਿਰਪਾ ਕਰਦਾ ਹੈ, ਜਿਹਦੇ ਉੱਪਰ ਰੱਬ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਕਿਉਂਕਿ ਜੀਵਨ ਸਤਿਗੁਰੂ ਜਦੋਂ ਦਿੰਦਾ ਹੈ ਨਾ, ਤੇ ਇਹਨਾਂ ਪਦਾਰਥਾਂ ਨੂੰ ਸਿਰਫ ਉਹ ਆਪਣਾ ਸਾਧਨ ਸਮਝਦਾ ਹੈ, ਉਹਨਾਂ ਨੂੰ ਵਰਤਾ ਵਰਤਣ ਵਾਸਤੇ ਸਮਝਦਾ, ਉਹਨਾਂ ਨੂੰ ਰੱਬ ਨਹੀਂ ਸਮਝਦਾ। ਜੀਵਨ ਦੇ ਵਿੱਚ ਬਹੁਤ ਵੱਡੀ ਜਦੋਂ ਰੱਬ ਪ੍ਰਾਪਤੀ ਕਰਦਾ, ਬਖਸ਼ਿਸ਼ ਕਰਦਾ, ਉਹ ਹੂੰ ਹਾਂ ਦੇ ਵਿੱਚ ਨਹੀਂ ਰਹਿੰਦਾ, ਮੈਂ ਮੇਰੀ ਦੇ ਵਿੱਚ ਨਹੀਂ ਰਹਿੰਦਾ, ਮੈਂ ਮੇਰਾ ਹੈ। ਕਹਿੰਦੇ ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ। ਭਾਗਾਂ ਵਾਲਿਓ ਜਿਹੜੇ ਕਹਿੰਦੇ ਵੀ ਭਾਈ ਸਤਿਗੁਰ ਨੇ ਮਕਾਨ ਦਿੱਤਾ, ਸਤਿਗੁਰ ਨੇ ਗੱਡੀ ਦਿੱਤੀ ਨੇ, ਤਾਂ ਮੈਂ ਜੋ ਮੇਰੇ ਕੋਲ ਹੈ ਗੱਡੀ, ਜੋ ਘਰ ਮੇਰਾ, ਜੋ ਕਾਰੋਬਾਰ ਹੋਰ ਕਿਸੇ ਦਾ ਨਹੀਂ, ਜੇ ਮਨ ਦੇ ਵਿੱਚ ਇੱਦਾਂ ਦੀ ਭਾਵਨਾ ਹੈ ਤੇ ਕਦੇ ਵੀ ਭਲਾ ਨਹੀਂ ਹੋ ਸਕਦਾ। ਗੁਰੂ ਮਹਾਰਾਜ ਕਹਿੰਦੇ ਜਿਸ ਕੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ, ਕਦੇ ਨਹੀਂ ਭਲਾ ਹੋ ਸਕਦਾ। ਤੇ ਕਹਿੰਦੇ ਜੀਵਨ ਦੇ ਵਿੱਚ ਜਿਹੜਾ ਉਹਦਾ ਸ਼ੁਕਰ ਕਰਦਾ, ਜਿਹੜਾ ਉਹਦੇ ਭਾਣੇ ਦੇ ਵਿੱਚ ਰਹਿੰਦਾ, ਉਹਦੀ ਰਜ਼ਾ ਵਿੱਚ ਰਹਿੰਦਾ ਕਿ ਜਦ ਤੱਕ ਸਤਿਗੁਰੂ ਜਿੱਥੇ ਤੂੰ ਰੱਖ ਲਵੇਂ, ਜੇ ਤੂੰ ਭਾਵੇਂ ਲੱਖਾਂ ਵਿੱਚ ਖੜਾ ਰਿਹਾ ਤਾਂ ਵੀ ਠੀਕ ਹੈ, ਜੇ ਭਾਵੇਂ ਤੂੰ ਫਿਰ ਜੇ ਭੀਖ ਮੰਗਾਵੇ ਤਾਂ ਕਿਆ ਘਟ ਜਾਏ, ਤੇ ਜੇ ਤੂੰ ਜਿੱਦਾਂ ਵੀ ਕਰੇ ਤੇ ਤੂੰ ਪ੍ਰਮਾਤਮਾ ਤੂੰ ਕਰਨ ਵਾਲਾ ਹੈ, ਤੂੰ ਸਮਰੱਥ ਹੈ। ਪਰ ਜਿਹੜੇ ਉਹਦੇ ਨਾਲ ਰਤ ਜਾਂਦੇ ਆ, ਕਹਿੰਦੇ ਭਾਵੇਂ ਕੁਛ ਵੀ ਨਹੀਂ ਹੁੰਦਾ, ਉਹਨਾਂ ਦਾ ਮਨ ਤਨ ਹਰਿਆ ਹੁੰਦਾ। ਹਰ ਸੰਗ ਰਾਤੇ ਮਨ ਤਨ ਹਰੇ, ਗੁਰਪੁਰੇ ਕੀ ਸ਼ਰਨੀ ਪਰੇ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।